ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਜਿਹੜੀ ਗਰਮੀ ਪੈ ਰਹੀ ਹੈ, ਟੈਂਪਰੇਚਰ 45 ਤੋਂ ਵੱਧ ਹੁੰਦਾ ਜਾ ਰਿਹਾ ਹੈ, ਉਸ ਦੇ ਮੱਦੇਨਜ਼ਰ ਪਹਿਲਾਂ ਤੋਂ ਅੱਜ ਸਵੇਰੇ ਸਕੂਲ ਦਾ ਟਾਈਮ ਬਦਲਾ ਥਾ 7 ਵਜੇ ਤੋਂ 12 ਵਜੇ, ਲੇਕਿਨ ਗਰਮੀ ਦੀ ਵੱਧਦੀ ਨੂੰ ਦੇਖਦੇ ਹੋਏ ਸਰਕਾਰ ਨੇ 21 ਮਈ ਤੋਂ 30 ਮਈ ਤੱਕ ਛੁੱਟੀਆਂ ਕਰਨ ਦਾ ਐਲਾਨ ਕੀਤਾ ਹੈ ਸਕੂਲਾਂ 'ਚ, ਭਾਵੇਂ ਨਿੱਜੀ ਸਕੂਲ ਹੈ, ਭਾਵੇਂ ਸਰਕਾਰੀ ਸਕੂਲ ਹੈ। ਲੇਕਿਨ ਮਾਂ-ਬਾਪ ਦਾ ਕਹਿਣਾ ਹੈ, ਮਾਤਾ ਪਿਤਾ ਦਾ, ਕਿ ਬੱਚਿਆਂ ਦੀ ਛੁੱਟੀਆਂ ਹੋਣ ਨਾਲ ਬੱਚਿਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੋਵੇਗੀ।
ਜੋ ਸਰਕਾਰ ਨੇ ਫੈਸਲਾ ਕੀਤਾ, ਬਹੁਤ ਵਧੀਆ ਕੀਤਾ, ਕਿਉਂਕਿ ਗਰਮੀ ਨੂੰ ਦੇਖਦੇ ਹੋਏ ਜਿਹੜਾ ਟੈਂਪਰੇਚਰ 12-1 ਵਜੇ ਹੋ ਜਾਂਦਾ ਸੀ, ਬਹੁਤ ਜ਼ਿਆਦਾ ਹਾਈ ਪ੍ਰੋਫਾਈਲ ਮੂੰਹ ਨੂੰ ਸਾੜ ਰਿਹਾ ਸੀ, ਉਹਨੂੰ ਦੇਖਦੇ ਹੋਏ ਬੜਾ ਵਧੀਆ ਸਰਕਾਰ ਦਾ ਫੈਸਲਾ। ਪਰ ਪਹਿਲਾਂ ਨੇ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਸੀ ਵੀ ਜਲਦੀ ਸਕੂਲ ਆ, ਉਹ ਵੀ ਫੈਸਲਾ ਬਹੁਤ ਵਧੀਆ ਸੀ, ਪਰ ਜਿਹੜੀ ਤਪਦੀ ਧੁੱਪ ਨੂੰ, ਲੂੰ ਨੂੰ ਦੇਖਦੇ ਹੋਏ ਜਿਹੜਾ ਫੈਸਲਾ ਲੈ ਲਿਆ ਸਰਕਾਰ ਨੇ, ਬਹੁਤ ਵਧੀਆ। ਅਸੀਂ ਭਗਵੰਤ ਮਾਨ ਜੀ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਬਹੁਤ ਵਧੀਆ ਫੈਸਲਾ ਜੀ, ਕਿਉਂਕਿ ਜਿਹੜੇ ਛੋਟੇ ਬੱਚੇ ਨੇ, ਖਾਸ ਕਰਕੇ ਹੁਣ ਬਹੁਤ ਜ਼ਿਆਦਾ ਧੁੱਪ ਪੈ ਰਹੀ ਹੈ, ਗਰਮੀ ਇੰਨੀ ਹੈ ਕਿ ਬਾਹਰ ਨਿਕਲਣਾ, ਲੋ ਚੱਲ ਰਹੀ ਹੈ ਨਾਲ ਦੀ ਨਾਲ। ਇਸ ਵਾਸਤੇ ਇਹ ਠੀਕ ਫੈਸਲਾ ਹੈ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋ ਜਾਣਗੀਆਂ ਤੇ ਪੜ੍ਹਾਈ ਦਾ ਫਾਇਦਾ, ਉਹ ਆਨਲਾਈਨ ਕਲਾਸਾਂ ਦਾ ਆਫਰ ਹੈਗਾ, ਆਨਲਾਈਨ ਕਲਾਸਾਂ ਬੱਚਿਆਂ ਦੀਆਂ ਲੱਗਣਗੀਆਂ ਤੇ ਉਹ 'ਚ ਬੱਚੇ ਘਰ ਬੈਠੇ ਪੜ੍ਹਾਈ ਕਰ ਲੈਣਗੇ ਤੇ ਇੱਕ ਵਧੀਆ ਉਪਰਾਲਾ ਹੈ।
ਫਰਕ ਤਾਂ ਪਏਗਾ ਜੀ, ਹੁਣ ਛੁੱਟੀਆਂ ਕਰ ਦੇਣੀ ਜੀ। ਚਲੋ ਵੈਸੇ ਠੀਕ ਵੀ ਹੈ ਜੀ, ਗਰਮੀ ਹੈ, ਜਵਾਕਾਂ ਨੂੰ ਔਖਾ ਹੁੰਦਾ ਜੀ।
ਛੋਟੇ ਬੱਚਿਆਂ ਨੂੰ ਕਿੰਨੀ ਮੁਸ਼ਕਿਲ ਥੀ?
ਬਹੁਤ ਮੁਸ਼ਕਲ ਹੈ ਜਵਾਕਾਂ ਨੂੰ, ਜਵਾਕ ਰੋਂਦੇ ਨੇ ਜੀ ਗਰਮੀ ਨਾਲ।
ਗਰਮੀ ਨਾਲ ਰੋਂਦੇ।
ਹਾਂਜੀ, ਬਹੁਤ ਮੁਸ਼ਕਲ ਹੈ ਜੀ।
ਛੁੱਟੀ ਕਰੀ ਸਰਕਾਰ ਨੇ, ਠੀਕ ਫੈਸਲਾ ਕਰਿਆ?
ਠੀਕ ਵੀ ਹੈ ਗਰਮੀ ਕਰਕੇ ਜੀ। ਬੱਚਿਆਂ ਦੀ ਵੈਸੇ ਪੜ੍ਹਾਈ ਵੀ ਖਰਾਬ ਹੋਏਗੀ ਜਿਹੜੀ ਗਰਮੀ ਕਰਕੇ, ਤੇ ਵੈਸੇ ਠੀਕ ਵੀ ਹੈ ਜੀ।
ਹਾਂ, ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
ਛੁੱਟੀ ਠੀਕ ਪੈ ਗਈ?
ਹਾਂਜੀ।
ਪੜ੍ਹਨਾ ਨਹੀਂ?
ਪੜ੍ਹਨਾ ਹੈ।
सुषमा देवी। ना, बच्चे को लेने नहीं आई, वैसे आधी छुट्टी में लेने आई थी, उसे दवाई दवा के लेकर आनी थी, इसलिए। क्या कहना, वैसे गर्मी में बच्चे क्या करेंगे?
घर जाके पढ़ाई
तो पढ़ाई करते हैं, पढ़ाई तो घर पे करते हैं, पढ़ाई घर पे जाकर। हाँ जी, इतनी गर्मी में बच्चे बीमार ही पड़ते हैं फिर गर्मी में जाकर।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.